ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਆਪਾਂ ਉਹਨਾਂ ਕੁੜੀਆਂ ਬਹੂਆਂ ਤੇ, ਮੈਂ ਡਾਇਰੈਕਟਲੀ ਕਹੂੰਗੀ ਬਹੂਆਂ ਤੇ ਬਣਾਉਣ ਲੱਗੀ ਆ, ਜਿਹੜੀਆਂ ਆਉਂਦੀ ਸਾਰ ਮੁੰਡਿਆਂ ਨੂੰ ਆਪਣਾ ਛੁਣਛਣਾ ਬਣਾ ਲੈਂਦੀਆਂ ਨੇ ਬਈ ਜਿਵੇਂ ਵਜਾਵਾਂਗੇ ਉਵੇਂ ਹੀ ਵੱਜਣਗੇ, ਵੱਜਦੇ ਆ ਅਗਲੇ ਸਾਰੀ ਉਮਰ। ਉਹ ਟੌਪਿਕ ਤੇ ਗੱਲ ਕਰਨੀ ਆ ਆਪਾਂ ਨੇ। ਚੰਗੇ ਬੁਰਾ ਨਾ ਮਨਾਇਓ, ਮੈਂ ਸਿਰਫ ਮਾੜੀਆਂ ਬਹੂਆਂ ਦੀ ਗੱਲ ਕਰਦੀ ਆ, ਠੀਕ ਹੈ ਜੀ? ਜਿਹੜੀਆਂ ਕਿਸੇ ਵੀ ਰਿਸ਼ਤੇ ਨਾਲ ਲਿਆਕਤ ਨਾਲ ਪੇਸ਼ ਨਹੀਂ ਆਉਂਦੀਆਂ, ਨਾ ਉਹ ਆਪਣਿਆਂ ਦੀਆਂ ਨਾ ਪਰਾਇਆਂ ਦੀਆਂ, ਠੀਕ ਹੈ? ਸੱਸ ਸਹੁਰੇ ਨਾਲ ਵੀ ਚੰਮਦੀ ਚਲਾਉਣੀ ਹੈ, ਜਿਹੜੇ ਹੋਰ ਰਿਸ਼ਤੇਦਾਰ ਹੁੰਦੇ ਆ ਸਾਡੇ ਗਾਹਾਂ ਜੁੜੇ ਹੋਏ, ਨਾ ਉਹਨਾਂ ਨਾਲ ਚੰਗੀ ਤਰ੍ਹਾਂ ਲਿਆਕਤ ਨਾਲ ਪੇਸ਼ ਆਉਣਾ ਹੈ, ਠੀਕ ਹੈ ਜੀ? ਉਹਨਾਂ ਬਾਰੇ ਆਪਾਂ ਗੱਲ ਕਰਨੀ ਹੈ। ਇਹ ਤਕਰੀਬਨ ਤਕਰੀਬਨ ਸਭ ਲਈ ਉਹ ਹੈ ਬਈ ਜਿਹੜੀ ਔਰਤ ਹੈ ਉਹ ਐਸੀ ਬੰਦੇ ਦੇ ਦਿਮਾਗ 'ਚ ਫਿੱਟ ਹੋ ਜਾਂਦੀ ਹੈ, ਜਿਹੜਾ ਤਾਂ ਹੈਗਾ ਬੰਦਾ ਸਮਝਦਾਰ, ਆਪਣੇ ਦਿਮਾਗ ਤੋਂ ਕੰਮ ਲੈਣੇ ਵਾਲਾ, ਉਹ ਤਾਂ ਉਨੀ ਕੁ ਸੁਣੂਗਾ ਜਿੰਨਾ ਕੁ ਮਤਲਬ ਹੈ। ਜਿਹੜਾ ਦਿਮਾਗ ਤੋਂ ਹੋਊਗਾ ਪੈਜਲ, ਜਿਹੜੀ ਜਨਾਨੀ ਨੂੰ ਪਤਾ ਹੈ ਬਈ ਇਹ ਮੇਰਾ ਬਿਠਾਇਆ ਹੀ ਬਹਿੰਦਾ, ਮੇਰਾ ਠਾਲਿਆ ਹੀ ਉੱਠਦਾ ਹੈ, ਠੀਕ ਹੈ, ਉਹ ਫਿਰ ਪੂਰਾ ਆਪਣਾ ਚੰਮਦੀਆਂ ਚਲਾਉਂਦੀ ਹੈ, ਪੂਰਾ ਸ਼ਿਕਾਰ ਬਣਾ ਲੈਂਦੀ ਹੈ ਆਪਣਾ। ਜਿਹਦੇ ਨਾਲ ਉਹ ਜੀ ਕਰਦਾ ਤੋੜਦੀ ਹੈ, ਜਿਹਦੇ ਨਾਲ ਜੀ ਕਰਦਾ ਜੋੜਦੀ ਹੈ। ਉਹਨੂੰ ਪਤਾ ਹੈ ਬਈ ਇਹ ਮਿੱਟੀ ਦਾ ਮਾਧੋ ਹੈ, ਇਹਨੂੰ ਮੈਂ ਜਿੱਕਣ ਮਰਜ਼ੀ ਤੋਰ ਲਾਂ, ਇਹਨੇ ਉਵੇਂ ਹੀ ਤੁਰਨਾ ਹੈ, ਕਿਉਂਕਿ ਫਿਰ ਤੁਹਾਡਾ ਦਿਮਾਗ ਨਹੀਂ ਹੁੰਦਾ, ਤਾਂ ਅਗਲੀ ਤੁਹਾਡੇ ਦਿਮਾਗ 'ਚ ਫਿੱਟ ਹੁੰਦੀ ਹੈ ਜਾ ਕੇ, ਠੀਕ ਹੈ? ਆਪਣੀਆਂ ਗੱਲਾਂ, ਆਪਣੇ ਰਿਸ਼ਤਿਆਂ ਦਾ ਆਪਣਾ ਸਟੈਂਡ ਆਪ ਸਾਂਭ ਕੇ ਰੱਖਿਆ ਕਰੋ। ਠੀਕ ਹੈ, ਮੈਂ ਵੀ ਔਰਤ ਹਾਂ, ਪਰ ਰਾਹ ਸਿਰ ਦੀ, ਰਾਹ ਸਿਰ ਦੀ। ਇਹ ਨਹੀਂ ਮੇਰੀ ਹਿੰਮਤ ਹੈਗੀ ਵੀ ਮੈਂ ਆਪਣੇ ਆਦਮੀ ਨੂੰ ਆਪਣੇ ਤਰੀਕੇ ਨਾਲ ਚਲਾਉਂਗੀ, ਵੀ ਤੂੰ ਫਲਾਣੇ ਨਾਲ ਆਏਂ ਵਰਤ, ਧਮਕੇ ਨਾਲ ਆਏਂ ਵਰਤ। ਉਹਨੂੰ ਕਿਹੜਾ ਨਹੀਂ ਦਿਖਦਾ, ਠੀਕ ਹੈ? ਬੰਦੇ ਨੂੰ ਕਿਹੜਾ ਨਹੀਂ ਦਿਖਦਾ ਵੀ ਮੈਂ ਕਿੱਧਰ ਨੂੰ ਚਲਾ ਰਹੀ ਹਾਂ। ਜਾਂ ਤਾਂ ਫਿਰ ਉਹਦਾ ਦਿਮਾਗ ਨਹੀਂ, ਜਾਂ ਫਿਰ ਮੈਂ ਬਾਹਲੀ ਉਹਦੇ ਦਿਮਾਗ 'ਚ ਚੜ੍ਹੀ ਹੋਈ ਹਾਂ, ਠੀਕ ਹੈ? ਸੋ ਹੀ ਗੱਲਾਂ, ਆਪਣੇ ਦਿਮਾਗ ਤੋਂ ਕੰਮ ਲਿਆ ਕਰੋ, ਕਿਉਂਕਿ ਜਿਹੜੀਆਂ ਗੱਲਾਂ ਇਹ ਉਂਗਲਾਂ ਲਾਈਆਂ ਹੋਈਆਂ ਹੁੰਦੀਆਂ ਨੇ ਨਾ, ਅਗਲੀ ਤਾਂ ਚੰਗੀ ਬਣ ਜਾਂਦੀ ਹੈ, ਤੁਸੀਂ ਸ਼ਿਕਾਰ ਬਣ ਜਾਂਦੇ ਹੋ। ਇਹ ਗੱਲਾਂ ਇੱਕ ਦਿਨ ਸਭ ਦੇ ਸਾਹਮਣੇ ਆਏ ਜਾਂਦੀਆਂ ਨੇ, ਕਦੇ ਨਹੀਂ ਗੱਲਾਂ ਛੁਪਦੀਆਂ। ਮੈਂ ਤਾਂ ਇਹ ਕਹਿਣੀ ਹੁੰਦੀ ਆ ਬਈ ਜਿਹੜੀ ਸਮਝਦਾਰ ਜਨਾਨੀ ਹੁੰਦੀ ਆ, ਉਹ ਆਪਣੀ ਆਦਮੀ ਨੂੰ ਕਿਤੇ ਝੁਕਣੇ ਨਹੀਂ ਦਿੰਦੀ, ਆਦਮੀ ਦੀ ਕਿਤੇ ਹੱਦਕ ਹੋਣੇ ਨਹੀਂ ਦਿੰਦੀ। ਸਮਕੋ ਬਹੁਤ ਕੁੜੀਆਂ ਇੰਨੀਆਂ ਸਮਝਦਾਰ ਹੁੰਦੀਆਂ ਨੇ, ਜੇ ਮੁੰਡੇ ਮਾੜੇ ਮੋਟੇ ਰਸਤੇ ਤੋਂ ਭਟਕੇ ਵੀ ਹੋਏ ਆ, ਉਹਨਾਂ ਨੂੰ ਵੀ ਸਹੀ ਰਸਤੇ ਤੇ ਲੈ ਆਉਂਦੀਆਂ ਨੇ।
ਬਹੁਤੀਆਂ ਦੀ ਤਾਂ ਇਹ ਸੋਚ ਹੁੰਦੀ ਆ ਵੀ ਮੇਰੇ ਸਾਹਮਣੇ ਆਪਣੇ ਮਾਂ-ਬਾਪਾਂ ਨੂੰ ਮੇਰਾ ਆਦਮੀ ਕੁਛ ਕਹਿ ਨਾ ਦਵੇ, ਕਿਤੇ ਉਹਨਾਂ ਦੇ ਦਿਮਾਗ 'ਚ ਇਹ ਨਾ ਜਾਵੇ ਵੀ ਬੇਗਾਨੀ ਧੀ ਨੇ ਕੰਨ ਭਰਤੇ। ਹਰ ਦਮ ਸਹੀ ਰਸਤਾ ਦਿਖਾਉਂਦੀ ਰਹਿੰਦੀ ਹੈ ਜਿਹੜੀ ਅਕਲ ਵਾਲੀ ਧੀ ਭੈਣ ਹੁੰਦੀ ਹੈ। ਜਿਹੜੀ ਬੇਅਕਲ ਹੁੰਦੀ ਹੈ, ਉਹ ਕੱਲੇ ਕੱਲੇ ਰਿਸ਼ਤੇ ਦੀਆਂ ਕੋਲੋਂ ਹੀ ਗੱਲਾਂ ਝੂਠੀਆਂ ਮੂਠੀਆਂ ਬਣਾ ਕੇ ਉਹ ਆਦਮੀ ਨੂੰ ਸ਼ਿਕਾਰ ਬਣਾ ਲੈਂਦੀ ਆ ਆਪਣਾ, ਫਿਰ ਉਹਨਾਂ ਨਾਲ ਠਹਿਕਣ ਤੇ ਮਜਬੂਰ ਕਰਦੀ ਹੈ। ਠੀਕ ਹੈ, ਮੈਂ ਤਾਂ ਕਹਿੰਦੀ ਹਾਂ ਵੀ ਇਹੋ ਜਿਹੇ ਮੁੰਡਿਆਂ ਤੇ ਫਿੱਟ ਲਾਹਨਤ ਹੈ, ਉਹਨਾਂ ਦਾ ਆਪਣਾ ਦਿਮਾਗ ਹੀ ਨਹੀਂ ਉਹਨਾਂ ਦਾ। ਠੀਕ ਹੈ, ਉਸ ਜਨਾਨੀ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰੇ ਆਦਮੀ ਦੀ ਬਦਨਾਮੀ ਕਿੰਨੀ ਹੈ ਇਹ ਗੱਲ 'ਚ, ਮੇਰਾ ਆਦਮੀ ਸਾਰੇ ਰਿਸ਼ਤਿਆਂ ਤੋਂ ਖੋਇਆ ਜਾਊਗਾ। ਜੈਂਟ ਦਿਮਾਗ ਦੀਆਂ ਜਨਾਨੀਆਂ ਹੁੰਦੀਆਂ ਨੇ ਇਹ, ਇਹਨਾਂ ਦੇ ਦਿਮਾਗਾਂ ਨੂੰ ਪੜ੍ਹਾਈ ਜ਼ਿਆਦਾ ਚੜ੍ਹੀ ਹੋਈ ਹੁੰਦੀ ਹੈ, ਚੁਸਤੀ ਤੇ ਹਰਦਮ ਚੁਸਤੀ ਤੇ ਰਹਿਣਾ ਹੈ। ਠੀਕ ਹੈ, ਆਪਾਂ ਇਹ ਸੋਚਦੇ ਹੁੰਦੇ ਆ ਵੀ ਇੱਥੇ ਵੀ ਅਸੀਂ ਲਿਆਕਤ ਨਾਲ ਰਹੀਏ, ਇੱਥੇ ਵੀ ਲਿਆਕਤ ਨਾਲ ਰਹੀਏ, ਕਿਤੇ ਇੱਥੇ ਗਲਤੀ ਨਾ ਹੋ ਜਾਵੇ, ਉੱਥੇ ਗਲਤੀ ਨਾ ਹੋ ਜਾਵੇ ਸਹੁਰੇ ਘਰ ਜਾ ਕੇ। ਠੀਕ ਹੈ, ਸੋਚ ਸੋਚ ਕੇ ਕਦਮ ਚੱਕਦਾ ਅਗਲਾ। ਪਰ ਜਿਹੜੀਆਂ ਹੈਗੀਆਂ ਬਲੱਜ ਦਿਮਾਗ ਦੀਆਂ ਹੁੰਦੀਆਂ ਨੇ ਨਾ, ਜਿਨ੍ਹਾਂ ਦਾ ਦਿਮਾਗ ਨਹੀਂ ਕੰਮ ਕਰਦਾ ਹੁੰਦਾ, ਉਹ ਬਗਾਨੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੀਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਮੇਰੇ ਸਿਰ ਦਾ ਸਾਈਂ ਹੈ, ਮੈਂ ਇਹਦੀ ਸਜਾਵਟ ਬਣਾਉਣੀ ਆ, ਮੈਂ ਇਹਦੀ ਹਰ ਜਗ੍ਹਾ ਸੋਭਾ ਬਣਾਉਣੀ ਹੈ, ਨਾ ਕਿ ਸੋਭਾ ਖੋਣੀ ਹੈ। ਕੱਲ੍ਹ ਨੂੰ ਇਹੀ ਗੱਲ ਮੇਰੇ ਧੀਆਂ ਪੁੱਤ ਸਿੱਖਣਗੇ। ਮੈਂ ਆ ਅੱਜ ਮੈਂ ਮੈਂ ਆਪਣੇ ਸਰਦਾਰ ਨੂੰ ਕਹਿਦਾ ਫਲਾਣਾ ਆਏ ਆ, ਧਮਕਾ ਆਏ ਆ, ਇਹਨਾਂ ਨੂੰ ਕਿਹੜਾ ਨਹੀਂ ਦਿਖਦਾ। ਆ ਮੁੰਡੇ ਡੱਕਦੇ ਨਹੀਂ ਮੂਹਰੇ ਤੇ, ਬਹੂਆਂ ਨੂੰ ਮੁੰਡੇ ਡੱਕਦੇ ਨਹੀਂ ਮੂਹਰੇ ਤੇ। ਠੀਕ ਹੈ, ਮੈਂ ਤਾਂ ਇਹ ਕਹਿੰਦੀ ਹੁੰਦੀ ਆ, ਫਿਰ ਕਹੇ ਤੇ ਬਹੁਤ ਤੜਫ ਜਾਂਦੇ ਨੇ। ਮੈਂ ਇਹ ਸਿਰਫ ਉਹਨਾਂ ਉਹਨਾਂ ਬਹੂਆਂ ਲਈ ਗੱਲ ਕਰਦੀ ਹਾਂ ਜਿਹੜੀਆਂ ਦਾ ਦਿਮਾਗ ਘੁੰਮਿਆ ਹੁੰਦਾ, ਜਿਨ੍ਹਾਂ ਨੂੰ ਰਿਸ਼ਤਿਆਂ ਦੀ ਪਰਖ ਨਹੀਂ ਹੁੰਦੀ, ਪਛਾਣ ਨਹੀਂ ਹੁੰਦੀ, ਕਦਰ ਨਹੀਂ ਹੁੰਦੀ, ਬੜੇ ਛੋਟੇ ਦੀ ਲਿਆਕਤ ਨਹੀਂ ਹੁੰਦੀ, ਆਪਣੇ ਸੱਸ ਸਹੁਰੇ ਦੀ ਉਮਰ ਦਿਆਂ ਨਾਲ ਆਡੇ ਲੈਣਗੀਆਂ। ਜਾਂ ਤਾਂ ਉਹਨਾਂ ਦੀ ਪਰਵਰਿਸ਼ ਇੰਨੀ ਗੰਦੀ ਹੋਈ ਹੋਈ ਹੁੰਦੀ ਹੈ, ਜਾਂ ਉਹਨਾਂ ਦਾ ਦਿਮਾਗ ਇੰਨਾ ਘੁੰਮਿਆ ਹੋਇਆ ਹੁੰਦਾ। ਇਹਨਾਂ ਦੇ ਮੂਹਰੇ ਤੇ ਇਹਨਾਂ ਦੇ ਜੁੱਤੀ ਪਵੇ ਨਾ, ਇਹਨਾਂ ਦੇ ਜੁੱਤੀ ਫਿਰੇ ਇਹਨਾਂ ਦੇ, ਤਾਂ ਇਹ ਟਿਕਦੀਆਂ ਨੇ, ਨਹੀਂ ਨਹੀਂ ਇਹ ਟਿਕਦੀਆਂ, ਨਹੀਂ ਤਾਂ ਇਹ ਸਾਰੇ ਰਿਸ਼ਤਿਆਂ 'ਚ ਖਿਲਾਰੇ ਪਾ ਕੇ ਰੱਖ ਦਿੰਦੀਆਂ ਨੇ। ਸੱਸ ਵੀ ਮਾੜੀ ਆ, ਸਹੁਰਾ ਵੀ ਮਾੜਾ, ਹੋਰ ਰਿਸ਼ਤੇ ਹਮੇ ਤੁਮੇ ਸਭ ਮਾੜੇ ਆ, ਬਸ ਇੱਕ ਇਹੀ ਚੰਗੀ ਹੈ। ਮੁੰਡਿਆਂ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਬਈ ਇਹਦੇ ਆਈ ਤਾਂ ਹੀ ਸਾਰੇ ਮਾੜੇ ਹੋ ਗਏ, ਪਹਿਲਾਂ ਵੀ ਤਾਂ ਅਸੀਂ ਵਰਤਦੇ ਹਾਂ, ਪਹਿਲਾਂ ਤੁਹਾਨੂੰ ਕਿਉਂ ਨਹੀਂ ਮਾੜਾਪਣ ਦਿਖਿਆ ਰਿਸ਼ਤਿਆਂ ਦਾ, ਇਹਦੇ ਆਈ ਤੇ ਹੀ ਸਾਰੇ ਕਾਹਤੇ ਮਾੜੇ ਹੋ ਗਏ। ਦਿਮਾਗ ਨਹੀਂ ਮੁੰਡਿਆਂ ਦਾ ਕੰਮ ਕਰਦਾ ਹੁੰਦਾ, ਦਿਮਾਗ ਨਹੀਂ। ਮੈਂ ਇਹ ਕਹਿੰਦੀ ਆ ਵੀ ਡੰਗਰ ਦਿਮਾਗ ਦੇ ਮੁੰਡੇ ਹੁੰਦੇ ਨੇ ਉਹ, ਡੰਗਰ ਦਿਮਾਗ ਦੀਆਂ ਹੀ ਬਹੂਆਂ ਹੁੰਦੀਆਂ ਨੇ ਉਹ, ਜਿਨ੍ਹਾਂ ਨੂੰ ਚੰਗੇ ਮਾੜੇ ਦੀ ਪਰਖ ਨਹੀਂ, ਪਛਾਣ ਨਹੀਂ, ਕਦਰ ਨਹੀਂ।
ਠੀਕ ਹੈ, ਬਹੁਤ ਲਿਆਕਤ ਵਾਲੀਆਂ ਹੁੰਦੀਆਂ ਨੇ ਧੀਆਂ ਭੈਣਾਂ, ਜਿਹੜੇ ਬਹੁਤ ਵਿਗੜੇ ਹੋਏ ਮੁੰਡਿਆਂ ਨੂੰ ਸਿੱਧੇ ਕਰ ਲੈਂਦੀਆਂ ਨੇ। ਠੀਕ ਹੈ, ਗੱਲ ਗੱਲ ਤੇ ਉੱਠਦੇ ਬਹਿੰਦਿਆਂ ਨੂੰ ਟੋਕਦੀਆਂ ਨੇ, ਕਹਿੰਦੀਆਂ ਨੇ ਖਬਰਦਾਰ ਜੇ ਮਾਂ ਬਾਪਾਂ ਨੂੰ ਮੇਰੇ ਮੂੰਹ ਤੇ ਕੁਛ ਕਿਹਾ। ਅਗਲੀਆਂ ਘੂਰ ਕੇ ਰੱਖਦੀਆਂ ਨੇ, ਸਿੱਧੇ ਕਰ ਲੈਂਦੀਆਂ ਨੇ ਵਿਗੜੇ ਹੋਏ ਮੁੰਡਿਆਂ ਨੂੰ ਵੀ। ਔਰ ਜਿਹੜੀਆਂ ਇਹੋ ਜਿਹੀਆਂ ਡੰਗਰ ਦਿਮਾਗ ਦੀਆਂ ਆ ਜਾਂਦੀਆਂ ਨੇ, ਉਹ ਚੰਗੇ ਭਲੇ ਸੂਝਵਾਨ ਮੁੰਡਿਆਂ ਨੂੰ ਵਿਗਾੜ ਕੇ ਰੱਖ ਦਿੰਦੀਆਂ ਨੇ। ਪਤਾ ਨਹੀਂ ਕੀ ਦਿਮਾਗ ਨੂੰ ਚੜ੍ਹ ਜਾਂਦਾ। ਆਦਮੀ ਹੋ, ਆਦਮੀ ਵਾਲੀ ਜੁਰਤ 'ਚ ਰਿਹਾ ਕਰੋ। ਕਿਸੇ ਦੇ ਵਿਰੁੱਧ ਤੁਹਾਨੂੰ ਭੜਕਾਉਂਦੀਆਂ ਨੇ ਨਾ, ਬਿਠਾ ਕੇ ਪੁੱਛ ਲਓ ਅਗਲੇ ਨੂੰ, ਤੁਹਾਨੂੰ ਕੋਈ ਮੂੰਹ 'ਚ ਪਾਉਂਦਾ? ਅੰਦਰ ਕੁੰਨਾਂ ਫੂਸੀਆਂ ਮਾਰੀਆਂ, ਕਮਰੇ 'ਚੋਂ ਨਿਕਲਣਾ ਬਰੂਦ ਬਣ ਕੇ। ਬੰਦਿਆਂ ਦੀ ਜੂਨ 'ਚ ਨਹੀਂ ਆਉਂਦੇ ਤੁਸੀਂ। ਆਦਮੀ ਨਹੀਂ ਕਹਿ ਸਕਦੇ ਇਹਨੂੰ। ਆਦਮੀ ਤਾਂ ਉਹ ਹੁੰਦਾ ਮਾਂ ਦੀ ਮਾਂ ਨੂੰ ਕਹੇ, ਜਿਹੜੇ ਵੀ ਰਿਸ਼ਤੇ ਦੀ ਕਹਿੰਦੀ ਹੈ ਉਹਦੀ ਗੱਲ ਕਰੇ, ਤੀਵੀਂ ਦੀ ਤੀਵੀਂ ਨੂੰ ਕਹੇ, ਉਹ ਹੁੰਦੇ ਨੇ ਬੰਦੇ। ਇਹ ਨਹੀਂ ਹੈਗਾ ਬਈ ਜੋਰੋ ਦੇ ਗੁਲਾਮ ਬਣ ਜਾਓ, ਵਜੂਦ ਹਿਲਾ ਦਿੰਦੀਆਂ ਨੇ ਇਹ। ਸਾਡੀ ਤਾਂ ਹਿੰਮਤ ਨਹੀਂ ਪਈ ਕਦੇ, ਸਾਡੀ ਨਹੀਂ ਹਿੰਮਤ ਪਈ ਵੀ ਅਸੀਂ ਆਪਣੇ ਆਦਮੀਆਂ ਨੂੰ ਮਗਰ ਲਾ ਸਕੀਏ। ਸਾਨੂੰ ਪਤਾ ਹੈ ਵੀ ਸਾਡਾ ਸਿਰ ਕੁੱਟ ਹੋਣਾ ਹੈ, ਮਾਪਿਆਂ ਕੰਨੀਓਂ ਵੀ, ਆਦਮੀ ਕੰਨੀਓਂ ਵੀ। ਇਹ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਬੇਬਾਕੀਆਂ ਹੁੰਦੀਆਂ ਨੇ, ਨਾ ਇਹ ਮਾਪਿਆਂ ਤੇ ਡਰਦੀਆਂ ਹੁੰਦੀਆਂ ਨੇ, ਉਰੇ ਆ ਕੇ ਆਦਮੀਆਂ ਨੂੰ ਆਪਣਾ ਬਣਾ ਲੈਂਦੀਆਂ ਨੇ ਲਾਟੂ, ਜਿੱਧਰ ਨੂੰ ਘੁਮਾਉਂਦੀਆਂ ਨੇ ਫਿਰ ਅਗਲਾ ਉੱਧਰ ਨੂੰ ਘੁੰਮਦਾ। ਮੈਂ ਫੇਰ ਕਹਿੰਦੀ ਹਾਂ ਕੁੜੀਆਂ ਨੂੰ, ਬਹੂਆਂ ਨੂੰ ਵੀ ਜੇ ਤੁਸੀਂ ਆਪਣੇ ਆਦਮੀਆਂ ਨੂੰ ਇਹੋ ਜਿਹਾ ਇਸਤੇਮਾਲ ਕਰਦੀਆਂ, ਨਾ ਤੁਹਾਨੂੰ ਅਕਲ ਹੈ ਨਾ ਤੁਹਾਡੇ ਆਦਮੀਆਂ ਨੂੰ ਅਕਲ ਹੈ, ਜਿਹੜੇ ਇੱਕ ਜਨਾਨੀ ਦੇ ਇਸ਼ਾਰੇ 'ਤੇ ਨੱਚਦੇ ਨੇ। ਲਾਸਟ 'ਚ ਜਵਾਨੀ ਪਹਿਰੇ ਤਾਂ ਇਹੋ ਜਿਹੇ ਚੰਮ ਦੀਆਂ ਚਲਾਈ ਜਾਂਦੀਆਂ, ਫਿਰ ਬੁਢਾਪੇ 'ਚ ਕੱਲੀਆਂ ਹੀ ਰਹਿ ਜਾਂਦੀਆਂ ਨੇ। ਸਭ ਸਾਥ ਛੱਡ ਦਿੰਦੇ ਆ ਇਹੀ ਜਿਹਿਆਂ ਦਾ। ਅਗਲਾ ਕਹਿੰਦਾ ਇਹੋ ਜਿਹੀ ਡੰਗਰ ਦੇ ਜਾਣਾ ਜਿਹਨੂੰ ਤਮੀਜ਼ ਨਹੀਂ। ਤੁਹਾਡਾ ਹੁਸਨ, ਤੁਹਾਡੇ ਅਸ਼ਨੇ ਬਸ਼ਨੇ ਸਭ ਮਿੱਟੀ ਮਿਲ ਜਾਂਦੇ ਨੇ। ਉਹ ਕਹਿੰਦੇ ਹੁੰਦੇ ਨੇ ਇਨਸਾਨ ਦੀ ਸੂਰਤ ਨਾਲੋਂ ਸੀਰਤ ਸੋਹਣੀ ਚਾਹੀਦੀ ਹੈ, ਸੂਰਤਾਂ 'ਚ ਕੁਛ ਨਹੀਂ ਰੱਖਿਆ। ਇਹ ਤਾਂ ਚਿੱਟਾ ਚੰਮ ਹੈ, ਇਹ 'ਚ ਕੁਛ ਨਹੀਂ ਰੱਖਿਆ। ਬੰਦੇ 'ਚ ਰਿਸ਼ਤੇ ਨਿਭਾਉਣ ਦੀ ਲਿਆਕਤ ਚਾਹੀਦੀ ਹੈ। ਹਾਂ, ਸਾਡੇ ਨਾਲ ਕੋਈ ਮਾੜਾ ਸਲੂਕ ਕਰਦਾ ਉਹਦੇ ਨਾਲ ਕਰੋ, ਮੈਂ ਤਾਂ ਇਹ ਵੀ ਨਹੀਂ ਕਹਿੰਦੀ। ਮਾੜੇ ਨਾਲ ਮਾੜੇ ਬਣ ਕੇ ਰਹੋ ਤੁਸੀਂ, ਚੰਗਿਆਂ ਨੂੰ ਮਾੜੇ ਨਾ ਨਾ ਕਹੋ। ਨਾ ਤੁਹਾਡੇ ਮਾੜੇ ਬਣਾਇਆ ਕਿਸੇ ਨੇ ਮਾੜਾ ਬਣਨਾ, ਪਰ ਤੁਸੀਂ ਆਪਣਾ ਆਪ ਜ਼ਰੂਰ ਖਤਮ ਕਰ ਲੈਣਾ, ਆਪਣਾ ਵਜੂਦ ਖਤਮ ਕਰ ਲੈਣਾ, ਆਪਣੀ ਇੱਜ਼ਤ ਖਤਮ ਕਰ ਲੈਣੀ ਹੈ, ਉਹ ਰਿਸ਼ਤੇ ਦੀ ਜਗ੍ਹਾ ਖਤਮ ਕਰ ਲੈਣੀ ਹੈ, ਪਿਆਰ ਖਤਮ ਕਰ ਲੈਣਾ, ਤੁਹਾਡਾ ਬਹੁਤ ਕੁਛ ਖਤਮ ਹੋ ਜਾਣਾ। ਜਿਹਨੂੰ ਤੁਸੀਂ ਮਾੜਾ ਕਹਿੰਦੇ ਆ ਉਹਦਾ ਕੁਛ ਨਹੀਂ ਵਿਗੜਨਾ। ਵਿਹਲੀਆਂ ਬੈਠ ਕੇ ਸੋਚਿਓ ਇਹ ਮੇਰੀਆਂ ਗੱਲਾਂ।
ਮੈਂ ਦੇਖ ਕੇ ਪਰਖ ਕੇ ਫੇਰ ਬੋਲਦੀ ਹੁੰਨੀ ਆ, ਐਕਣ ਨਹੀਂ ਮੈਂ ਬੋਲਦੀ, ਕਿਉਂਕਿ ਮੈਂ ਵੀ ਕਿਸੇ ਟਾਈਮ ਕੁੜੀ ਤੀ, ਅੱਜ ਮੈਂ ਮਾਵਾਂ ਵਾਲੀ ਅਵਸਥਾ 'ਚ ਆ ਗਈ, ਪਰ ਅਸੀਂ ਇਹੋ ਜਿਹੇ ਗੁੱਲ ਨਹੀਂ ਖਿਲਾਏ, ਠੀਕ ਹੈ। ਸਾਨੂੰ ਪਤਾ ਤਾਂ ਵੀ ਸਾਡੀਆਂ ਮਾਂ ਵੀ ਸਾਡਾ ਸਿਰ ਕੁੱਟੂਗੀ ਔਰ ਅਸੀਂ ਜਿਹਦੇ ਲੜ ਲੱਗੀਆਂ ਉਹ ਵੀ ਸਾਡਾ ਸਿਰ ਕੁੱਟੂਗਾ। ਹਿੰਮਤ ਨਹੀਂ ਸਾਡੇ 'ਚ ਵੀ ਅਸੀਂ ਕਿਸੇ ਰਿਸ਼ਤੇ ਦੇ ਪ੍ਰਤੀ ਭੜਕਾ ਸਕੀਏ ਇਹਨਾਂ ਨੂੰ। ਚਲੋ ਠੀਕ ਹੈ ਜੀ, ਮੇਰੀਆਂ ਗੱਲਾਂ ਸਖਤ ਜ਼ਰੂਰ ਹੁੰਦੀਆਂ ਨੇ, ਪਰ ਸੱਚਾਈ ਹੈ ਇਹਨਾਂ ਗੱਲਾਂ 'ਚ। ਜਿਹੜੀਆਂ ਚੰਗੀਆਂ ਧੀਆਂ ਭੈਣਾਂ ਉਹ ਨਾ ਦਿਮਾਗ ਤੇ ਗੱਲ ਲਿਜਾਇਆ ਕਰੋ। ਮੈਂ ਮਾੜੇ ਬਾਰੇ ਗੱਲ ਕਰੂੰਗੀ ਤਾਂ ਮਾੜੇ ਬਾਰੇ ਹੀ ਕਰੂੰਗੀ, ਚੰਗੇ ਦੀ ਗੱਲ ਕਰੂੰਗੀ ਤਾਂ ਚੰਗੇ ਦੀ ਉਹ ਕਰੂੰਗੀ, ਇੱਕੋ ਟੌਪਿਕ ਤੇ ਗੱਲ ਕਰੂੰਗੀ, ਠੀਕ ਹੈ। ਨਾ ਸਾਰੀਆਂ ਚੰਗੀਆਂ, ਨਾ ਸਾਰੀਆਂ ਮਾੜੀਆਂ, ਮੈਂ ਫੇਰ ਕਹਿੰਦੀ ਹਾਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।